ਹੰਸਾ ਦੇਖ ਤਰੰਦਿਆਂ ਬੱਗਾ ਆਇਆ ਚਾਉ, ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ।
ਹੰਸਾਂ ਦੇਖ ਤਰੰਦਿਆਂ, ਹੰਸ ਸੀ ਜਿਹੜਾ ਉਹ ਤਰਦਾ ਸੀ ਮਾਇਆ ਦੇ ਉੱਤੇ ਹੀ, ਗੱਲ ਕਰਦਾ ਸੀ ਜਿਹੜੀ ਮਾਇਆ ਤੋਂ ਉੱਪਰ ਉੱਠ ਕੇ ਕਰਦਾ ਸੀ, ਨਿਰਾਕਾਰ ਦੀ ਗੱਲ ਕਰਦਾ ਸੀ, ਵਿੱਚ ਥੱਲੇ ਜਾਂਦਾ ਨਹੀਂ ਸੀ, ਮਾਇਆ ਤੋਂ ਉੱਪਰ ਇਹ ਗੱਲ ਰੱਖਦਾ ਸੀ, ਮਾਇਆ ਦੀ ਵਿੱਚ ਲਿਪਤਤਾਈ ਹੋਣੇ ਨਹੀਂ ਸੀ ਦਿੰਦਾ ਆਪਣੀ ਗੱਲ ਦੇ।
ਬੱਗਾ ਆਇਆ ਚਾਉ,
ਜੋ ਉਹਦੀ ਕਥਾ ਕਹਾਣੀ ਕਥਾ ਸੀ ਉਹਦੇ ਚ ਮਾਇਆ ਦੀ ਲਿਪਤਤਾ ਕਿਤੇ ਹੁੰਦੀ ਹੋਈ ਨਹੀਂ ਸੀ, ਮਾਇਆ ਦੇ ਮੋਹ ਦੀ ਨਾ ਮਾਇਆ ਦੀ ਕੋਈ ਗੱਲ ਨਹੀਂ ਸੀ ਹੁੰਦੀ, ਮਾਇਆ ਤੋਂ ਉੱਪਰ ਉੱਠਿਆ ਹੀ ਗੱਲ ਕਰਦਾ ਸੀ, ਉੱਪਰ ਉੱਠ ਕੇ ਹੀ ਬੋਲਦਾ ਸੀ, ਚਾਹੇ ਘੰਟਾ ਬੋਲਦਾ, ਚਾਹੇ 5 ਮਿੰਟ ਬੋਲਦਾ, ਚਾਹੇ 10 ਘੰਟੇ ਬੋਲਦਾ, ਮਾਇਆ ਤੇ ਥੱਲੇ ਟੱਚ ਕਰਦਾ ਹੀ ਨਹੀਂ, ਅਲੱਗ ਹੋ ਕੇ ਮਾਇਆ ਤੋਂ ਰਹਿੰਦਾ, ਉਹ ਤਰਦਾ ਹੈ। ਹੰਸਾਂ ਦੇਖ ਬੱਗਾ ਵੀ ਆਇਆ ਚਾਓ, ਕੋਈ ਬੱਗੇ ਕੱਪੜੇ ਵਾਲਾ ਚਿੱਟੇ ਸੂਟ ਪਾ ਕੇ ਬਹਿ ਗਿਆ ਉੱਥੇ ਕਥਾ ਕਰਨ, ਉਹ ਵੀ ਲੱਗ ਗਿਆ ਰੀਸ, ਉਹ ਵੀ ਕਥਾ ਉਹ ਵੀ ਟੀਕਾ ਲਿਖਣ ਲੱਗ ਗਿਆ, ਚਿੱਟੇ ਕੱਪੜੇ ਪਾ ਕੇ ਪੰਡਤ ਆ ਕੇ ਟੀਕਾ ਕਰਨ ਲੱਗ ਗਿਆ, ਕਥਾ ਵਾਚਕ ਬਹਿ ਗਿਆ ਕਿ ਹੰਸ ਨੂੰ ਤਰਦਾ ਦੇਖ ਕੇ ਠੀਕ ਕਥਾ ਵਾਚਕ ਬਹਿ ਗਿਆ ਕਿ ਚਿੱਟੇ ਪਾ ਕੇ ਕੱਪੜੇ, ਬੱਗਾ ਵੀ ਆਇਆ ਚਾਓ,
ਤਰੰਦਿਆਂ ਬੱਗਾ ਆਇਆ ਚਾਉ, ਡੁੱਬ ਮੂਏ ਬਗ ਬੱਪੜੇ, ਹਾਂ, ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ,
ਡੁੱਬ ਕੇ ਮਾਇਆ 'ਚ ਮਰ ਗਏ ਸਾਰੇ, ਮਾਇਆ ਦੇ ਹੀ ਅਰਥ ਕਰਤੇ। ਅੱਜ ਮਾਇਆ ਦੇ ਅਰਥ ਡੁੱਬੇ ਕਰ ਰਹੇ ਨੇ, ਹੋਰ ਕੀ ਕਰ ਰਹੇ ਨੇ। ਡੁੱਬ ਮੂਏ ਵਗ ਬੱਪੜੇ, ਆ ਸਾਰੇ ਜਿਹਨੇ ਗ੍ਰੰਥ ਲਿਖੇ ਹੋਏ ਨੇ, ਸਿਮਰਤ ਸ਼ਾਸਤਰ ਲਿਖੇ ਨੇ, ਸਭ ਇਹ ਡੁੱਬੇ ਹੋਏ ਨੇ। ਵੇਦ ਦਾ ਜੋ ਟੀਕਾ ਕੀਤਾ ਸਿਮਰਤ ਸ਼ਾਸਤਰ ਨੇ, ਪੁੰਨ ਪਾਪ ਕਰਤਾ, ਜਿਹਨੂੰ ਕਿ ਪੁੰਨ ਪਾਪ ਵੇਦ ਮੰਨਦਾ ਹੀ ਨਹੀਂ। ਡੂਬ ਮੂਏ ਬੱਪੜੇ ਸਿਰ ਤਲ
ਸਿਰ ਉੱਪਰ ਪਾਉ,
ਉਲਟੇ ਹੋ ਗਏ,
ਸਿਰ ਤਲ।
ਪੁੱਠੀ ਕਰਤੀ ਸਾਰੀ ਵਿਚਾਰਧਾਰਾ, ਸਿਰ ਥੱਲੇ ਨੂੰ ਹੋ ਗਿਆ। ਜੇ ਹੁਣ ਪਾਣੀ 'ਚ ਕਿਸੇ ਦਾ ਸਿਰ ਡਬੋ ਦਈਏ, ਸਾਰਾ ਸਰੀਰ ਬਾਹਰ ਹੋਵੇ, ਕੱਲਾ ਸਿਰ ਡਬੋਏ ਤੇ ਮਰ ਜਾਂਦਾ।
ਨਹੀਂ।
ਸਾਰਾ ਡਬੋਣ ਦੀ ਲੋੜ ਹੀ ਨਹੀਂ, ਸਾਰਾ ਬਾਹਰ ਹੈ, ਬਸ ਨੱਕ ਤੇ ਹੀ ਡਬੋ ਦੋ, ਮੂੰਹ ਤੇ, ਮੂੰਹ ਵਾਲ ਨੱਕ ਤੇ ਹੀ ਡਬੋ ਦੋ, ਬਾਕੀ ਚਾਹੇ ਮੋਢੇ ਬਣਾ ਡੁੱਬਣ ਚਾਹੇ। ਫਿਰ ਘੰਟੇ ਬਾਅਦ ਦੇਖ ਲਿਓ, 15 ਮਿੰਟ ਬਾਅਦ ਵੀ ਕੀ ਹਾਲ ਹੈ। ਸਿਰ ਤਰ ਉੱਪਰ ਪਾਉ, ਪੈਰ ਉੱਪਰ ਨੂੰ ਕਰਤਾ, ਸਿਰ ਥੱਲੇ ਨੂੰ ਕਰਤਾ। ਬਗਲਾ ਮਰ ਜਾਂਦਾ, ਜੇ ਬਗਲੇ ਦਾ ਸਿਰ ਡਬੋ ਦਈਏ ਪਾਣੀ 'ਚ ਮਰ ਜਾਊਗਾ। ਹਾਂਜੀ।